ਖਬਰ ਬੇਹੱਦ ਹੀ ਦਰਦਨਾਕ ਹੈ ਤੇ ਬੇਹੱਦ ਹੀ ਇਹ ਖਬਰ ਸਾਨੂੰ ਤੁਹਾਨੂੰ ਦੱਸਦਿਆਂ ਨੂੰ ਵੀ ਦੁੱਖ ਹੁੰਦਾ ਹੈ ਕਿ ਪਿੰਡ ਸਿੰਘਪੁਰ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਮੱਖਣ ਸਿੰਘ, ਜਿਸ ਦੇ ਚਾਰ ਬੇਟੀਆਂ ਨੇ, ਉਹ ਕਿਸੇ ਦੀ ਕਮਾਦ ਵਿੱਚੋਂ ਪਸ਼ੂਆਂ ਲਈ ਪੱਠੇ ਲੈਣ ਗਿਆ ਸੀ ਕਿ ਖੇਤਾਂ ਵਿੱਚ ਬਿਜਲੀ ਦੀ ਤਾਰ ਡਿੱਗੀ ਹੋਈ ਸੀ। ਦੱਸਿਆ ਜਾਂਦਾ ਹੈ ਕਿ ਇਹ ਤਾਰ ਬੀਤੇ ਦਿਨ ਜੋ ਹਨੇਰੀ ਆਈ, ਉਸ ਦੇ ਕਾਰਨ ਇਹ ਖੇਤਾਂ ਵਿੱਚ ਡਿੱਗ ਗਈ। ਇਹ ਇੱਕ ਗਰੀਬ ਕਿਸਾਨ ਸੀ ਜੋ ਕਿ ਪਸ਼ੂਆਂ ਲਈ ਪੱਠੇ ਲੈਣ ਗਿਆ ਤਾਂ ਉਹ ਤਾਰ ਦੀ ਇਸ ਬਿਜਲੀ ਦੀ ਤਾਰ ਦੀ ਲਪੇਟ ਵਿੱਚ ਆ ਗਿਆ ਲ- ਲਪੇਟ ਵਿੱਚ ਆ ਗਿਆ। ਪਰਿਵਾਰ ਦੇ ਵਿੱਚ ਜੋ ਪਿੰਡ ਵਾਲਿਆਂ ਨੇ ਦੱਸਿਆ ਕਿ ਇੱਕ ਇਹੋ ਹੀ ਕਮਾਉਣ ਵਾਲਾ ਸੀ ਤੇ ਇਸ ਦੇ ਸਿਰ ਤੇ ਹੀ ਘਰ ਪਰਿਵਾਰ ਚੱਲਦਾ ਸੀ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਹਨੇਰੀ ਆਈ ਸੀ, ਇਹ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਹਨੇਰੀ ਆ ਗਈ, ਉਹ ਕੁਦਰਤੀ ਹੈ, ਪਰ ਜਿਹੜੀ ਤਾਰ ਡਿੱਗੀ ਪਈ ਸੀਗੀ, ਉਹ ਤੇ ਬਿਜਲੀ ਮਹਿਕਮੇ ਦੇ ਵੱਸ ਦੀ ਗੱਲ ਸੀ। ਇਸ ਤਾਰ ਨੂੰ ਕਿਉਂ ਨਹੀਂ ਚੁੱਕਿਆ ਗਿਆ? ਇਸ ਤਾਰ ਦੇ ਕਾਰਨ ਇੱਕ ਗਰੀਬ ਪਰਿਵਾਰ ਦੀ ਜਿਹੜਾ ਕਿਸਾਨ ਸੀ, ਜਿਸ ਦੇ ਸਿਰ ਦੇ ਉੱਪਰ ਸਾ- ਘਰ ਦਾ ਸਾਰਾ ਗੁਜ਼ਾਰਾ ਚੱਲਦਾ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਬਿਜਲੀ ਮਹਿਕਮੇ ਤੇ ਇਸ ਦੀ ਕੀ ਜਵਾਬਦੇਹੀ ਹੋਵੇਗੀ ਕਿ ਜੇਕਰ ਹਨੇਰੀ ਆ ਵੀ ਗਈ, ਉਹ ਤਾਰ ਡਿੱਗੀ ਵੀ ਪਈ ਸੀ, ਤਾਂ ਉਸ ਨੂੰ ਚੁੱਕਣਾ ਤਾਂ ਬਿਜਲੀ ਮਹਿਕਮੇ ਦਾ ਹੀ ਫਰਜ਼ ਬਣਦਾ ਸੀਗਾ। ਔਰ ਮੈਂ ਅਸੀਂ ਕਈ ਪਿੰਡਾਂ ਦੇ ਵਿੱਚ ਜਾਂਦੇ ਹਾਂ, ਦੇਖਦੇ ਹਾਂ ਕਿ ਜਿਹੜੀਆਂ ਘਰੇ ਘਰਾਂ ਦੇ ਵਿੱਚ, ਗਲੀਆਂ ਵਿੱਚ ਵੀ ਤਾਰਾਂ ਨੇ, ਉਹ ਬਹੁਤ ਹੀ ਜ਼ਿਆਦਾ ਨੀਵੀਆਂ ਹੁੰਦੀਆਂ ਨੇ। ਔਰ ਜਦੋਂ ਤੁਸੀਂ ਖੇਤਾਂ ਵਿੱਚ ਵੀ ਜਾਂਦੇ ਹੋ, ਉੱਥੇ ਦੇ ਜਿਹੜੀਆਂ ਖੰਭਿਆਂ ਦੇ ਉੱਪਰ ਤਾਰਾਂ ਲੱਗੀਆਂ ਹੁੰਦੀਆਂ ਨੇ, ਉਹ ਵੀ ਕਾਫੀ ਜਿਹੜੀਆਂ ਇਹ ਢਿੱਲੀਆਂ ਤਾਰਾਂ ਹੁੰਦੀਆਂ ਨੇ। ਪਰ ਜਦੋਂ ਤੱਕ ਕੋਈ ਹਾਦਸਾ ਨਹੀਂ ਹੋ ਜਾਂਦਾ, ਤਦ ਤੱਕ ਕੋਈ ਵੀ ਮਹਿਕਮਾ, ਕੋਈ ਵੀ ਜਿਹੜਾ ਆ, ਇਸ ਵੱਲ ਧਿਆਨ ਨਹੀਂ ਕਰਦਾ। ਪਰ ਸਾਡਾ ਵੀ ਇਹ ਫਰਜ਼ ਬਣਦਾ ਹੈ, ਜੇਕਰ ਕਿਤੇ ਤਾਰਾਂ ਢਿੱਲੀਆਂ ਹਨ ਜਾਂ ਕਿਤੇ ਤਾ- ਤਾਰਾਂ ਦੇ ਜੋੜ ਖੁੱਲ੍ਹੇ ਹੋਏ ਹਨ, ਤਾਂ ਉਸ ਦਾ ਸੰਬੰਧਿਤ ਮਹਿਕਮੇ ਨੂੰ ਅਸੀਂ ਸੂਚਨਾ ਦਈਏ। ਔਰ ਜੇਕਰ ਉਹ ਕੰਮ ਨਹੀਂ ਵੀ ਹੁੰਦਾ ਤਾਂ ਪੱਤਰਕਾਰ ਮੀਡੀਆ ਹਰ ਜਗ੍ਹਾ ਬੈਠਾ ਹੋਇਆ ਹੁੰਦਾ ਹੈ, ਉਹਨਾਂ ਨੂੰ ਜਾ ਕੇ ਤੁਸੀਂ ਸੂਚਿਤ ਕਰੋ, ਤਾਂ ਜੋ ਪੱਤਰਕਾਰ ਮੀਡੀਆ ਉੱਥੇ ਜਾ ਕੇ ਸੰਬੰਧਿਤ ਮਹਿਕਮੇ ਨਾਲ ਗੱਲ ਕਰੇ, ਤਾਂ ਜੋ ਅਜਿਹੀਆਂ ਅਣਹੋਣੀਆਂ ਜੋ ਹੋ ਰਹੀਆਂ ਨੇ, ਉਹ ਹੋਣ ਤੋਂ ਰੁਕ ਸਕਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਉਹ ਜਗ੍ਹਾ ਵੀ ਜਗ੍ਹਾ ਲੈ ਨਾਲੇ।
ਹੂੰ ਹੂੰ।
ਆਹ ਲੈ। ਉਹ ਪੱਠੇ ਵੱਢਿਆ ਤੇ ਉੱਥੇ ਥੱਲੇ ਤਾਰ ਫਸ ਗਈ ਤੇ ਪੈਰਾਂ 'ਚ।
ਰੁਕੋ।
ਆ ਚੱਪਲਾਂ ਇੱਥੇ ਲਾ ਯਾਰ, ਚੱਪਲਾਂ ਪੈਰੀ ਹੁੰਦਾ ਤਾਂ ਹੀ ਫਿਰ ਬਚਾਅ ਹੋ ਜਾਂਦਾ, ਝਟਕਾ ਵੱਜਣਾ ਸੀ।
ਭਾਜੀ, ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੁਸੀਂ?
ਮੰਗ ਸਰ ਸਾਡੀ ਇਹੋ ਹੀ ਹੈ ਵੀ ਪੱਠਿਆਂ ਨੂੰ ਗਏ ਨੇ ਤੇ ਦਿਹਾੜੀਦਾਰ ਬੰਦੇ ਨੇ ਤੇ ਪੱਠਿਆਂ ਨੂੰ ਗਏ ਨੇ, ਤਾਰ ਟੁੱਟੀ, ਪਰਸੋਂ ਹਨੇਰੀ ਵਗੀ ਹੈ ਤੇ ਤਾਰ ਟੁੱਟੀ ਹੋਣ ਕਰਕੇ ਬਿਜਲੀ ਦੇ ਵਾਲਿਆਂ ਨੇ ਨਿਗਲੀ ਹੈ, ਉਹਨਾਂ ਨੇ ਦੇਖਭਾਲ ਨਹੀਂ ਕੀਤੀ ਤੇ ਅਚਾਨਕ ਤਾਰ ਟੱਚ ਹੋਈ ਇਹਨਾਂ ਨੂੰ ਤੇ ਇਹਨਾਂ ਦੀ ਡੈਥ ਹੋ ਗਈ ਉੱਥੇ। ਗਰੀਬ ਪਰਿਵਾਰ ਹੈ, ਚਾਰ ਬੇਟੀਆਂ ਨੇ, ਘਰ ਦੀ ਮਾਲੀ ਹਾਲਤ ਡਾਊਨ ਆ। ਇਹਨਾਂ ਦੀ ਜੋ ਸਰਕਾਰ ਨੂੰ ਬਣਦੀ ਹੈ, ਸਾਡੀ ਖਵਾਸੀ ਹੋਈ ਹੈ ਸਰਕਾਰ ਅੱਗੇ ਵੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਤੇ ਜੇ ਉਹ ਇਹਨਾਂ ਨੂੰ ਬਣਦਾ ਮੁਆਵਜ਼ਾ ਉਹ ਵੀ ਲੋੜ ਤੋਂ ਵੱਧ ਦਿੱਤਾ ਜਾਵੇ।
ਭਾਈ, ਜਿਹੜਾ ਐਕਸੀਡੈਂਟ ਹੋਇਆ ਹੈ, ਕਿਸਾਨ ਦੀ ਮੌਤ ਹੋਈ ਹੈ, ਕੀ ਹੋਇਆ ਸੀ ਪੂਰਾ ਮਾਮਲਾ?
ਇਹ ਭਾਜੀ ਆਪਣੇ ਮੱਖਣ ਸਿੰਘ ਹੁਣੀ ਸਵੇਰੇ ਕੋਈ ਦਸ ਕੁ ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ ਉਸ ਜਗ੍ਹਾ ਦੇ ਵਿੱਚ ਕਮਾਦ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ ਔਰ ਇਹ ਪੱਠੇ ਵੱਢ ਕੇ ਜਦੋਂ ਉੱਥੋਂ ਤੁਰੇ ਨੇ ਤੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਹ ਤਾਰ ਟਕਰਾ ਗਈ ਹੈ, ਜਿਹਦੇ ਕਰਕੇ ਇਹ ਉਹਨਾਂ ਨੇ ਕੁਝ ਜਦੋਜਹਿਦ ਉੱਥੇ ਕੀਤੀ ਛਡਾਉਣ ਦੀ, ਪਰ ਨਹੀਂ, ਇਹ ਉਸ ਤਾਰ ਦੇ ਉੱਤੇ ਕਿਤੇ ਉੱਥੇ ਹੀ ਡਿੱਗ ਪਏ ਨੇ, ਜਿਹਦੇ ਕਰਕੇ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ। ਸੋ ਇਹ ਉਸ ਤਾਰ, ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟ ਲੱਗਾ ਹੈ।
ਸਰ, ਇਹ ਕੌਣ ਕੌਣ ਹੈ ਪਰਿਵਾਰ ਵਿੱਚ?
ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ, ਇੱਕ ਬੇਟਾ ਹੈ, ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ। ਸੋ ਇਹ ਇੱਕ ਬੜੀ ਵੱਡੀ ਟ੍ਰੈਜਡੀ ਹੈ। ਸਾਨੂੰ ਕੁਝ ਕਹਿ ਲਓ ਕਿ ਕੁਝ ਨਲਾਇਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥੱਲੇ ਡਿੱਗ ਪੈਂਦੀਆਂ ਨੇ। ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦਾ ਵੱਲ ਗੌਰ ਕਰਨੀ ਚਾਹੀਦੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਸਾਡੀ ਇਹੋ ਹੀ ਮੰਗ ਹੈ ਕਿ ਮਾਤੜ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਸਹਾਰਾ ਕੋਈ ਨਹੀਂ ਰਿਹਾ। ਸੋ ਜੋ ਬਣਦਾ ਮੁਆਵਜ਼ਾ ਜੋ ਸਰਕਾਰ ਵੱਲੋਂ ਕਿਸਾਨਾਂ ਲਈ ਰੱਖਿਆ ਗਿਆ, ਮਜ਼ਦੂਰਾਂ ਲਈ।
ਸਰਪੰਚ ਸਾਹਿਬ, ਜਿਹੜਾ ਹੋਇਆ ਹੈ, ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਔਰ ਕੀ ਮੰਗ ਸਰਕਾਰ ਤੋਂ ਕਰਦੇ ਹੋ ਤੁਸੀਂ?
ਦੇਖੋ, ਜਿਹੜਾ ਇਹ ਹਾਦਸਾ ਹੋਇਆ ਬਹੁਤ ਮਾੜਾ ਆ।
ਦੇਖੋ, ਪਰਿਵਾਰ ਵਿੱਚ ਕਮਾਉਣ ਵਾਲੇ ਉਹ ਇਕੱਲੇ ਹੀ ਸਨ। ਅਜੇ ਅਜੇ ਬੇਟਾ ਵੀ ਅਨਮੈਰਿਡ ਹੈ, ਉਹ ਵੀ ਦਿਹਾੜੀ ਟੱਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ, ਜੇ ਚਾਰ ਧੀਆਂ ਨੇ ਉਹਨਾਂ ਦੀਆਂ ਤੇ ਇੱਕ ਬੇਟਾ, ਤੇ ਇਸ ਕਰਕੇ ਉਹ ਖੇਤਾਂ 'ਚ ਗਏ ਨੇ, ਉੱਥੇ ਤਾਰ ਖੰਭੇ ਤੋਂ ਡਿੱਗ ਗਈ, ਉਹਦੇ ਨਾਲ ਉਹਨਾਂ ਦੇ ਮਤਲਬ ਲੱਤ ਨੂੰ ਕਰੰਟ ਲੱਗਾ ਹੈ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਕਰੰਟ ਨਾਲ। ਤੇ ਇਸ ਕਰਕੇ ਅਸੀਂ ਤੇ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਤੇ ਗਰੀਬ ਪਰਿਵਾਰ ਹੈ ਤੇ ਜੋ ਮਜ਼ਦੂਰਾਂ ਕਿਸਾਨਾਂ ਵਾਸਤੇ ਸਰਕਾਰ ਵੱਲੋਂ ਜੋ ਵੀ ਵੱਧ ਤੋਂ ਵੱਧ ਸਹਾਇਤਾ ਮਿਲਦੀ ਹੈ, ਇਸ ਪਰਿਵਾਰ ਨੂੰ ਦਿੱਤੀ ਜਾਵੇ, ਤਾਂ ਜੋ ਉਹ ਪਾਲਣ ਪੋਸ਼ਣ ਬਾਅਦ 'ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਮੱਖਣ ਸਿੰਘ ਦੀ, ਤੇ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ ਸ਼ਾਦੀ ਉਹਨਾਂ ਦੀ ਵਿਆਹ ਕਰਨਾ ਤੇ ਉਹ ਵਧੀਆ ਢੰਗ ਨਾਲ ਕਰ ਸਕਣ। ਸਾਡੀ ਸਰਕਾਰ ਨੂੰ ਇਹ ਅਪੀਲ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।